ਜੀ ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਅੱਜ 10 ਮਈ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹੜੇ ਕਿਹੜੇ ਇਲਾਕੇ ਮੀਂਹ ਦੇ ਜਿਹੜੇ ਅਸਾਰ ਜਾਪ ਰਹੇ ਨੇ, ਕਿੱਥੇ ਕਿੱਥੇ ਯੈਲੋ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ, ਤੇ ਕਿਹੜੇ ਕਿਹੜੇ ਇਲਾਕੇ ਵਿੱਚ ਜਿਹੜੇ ਤੇਜ਼ ਹਵਾਵਾਂ ਵੀ ਚੱਲਣ ਦੀ ਸੰਭਾਵਨਾ, ਟੈਂਪਰੇਚਰ ਕੀ ਰਹਿਣਗੇ। ਤਾਂ ਪੰਜਾਬ ਵਿੱਚ ਜਿਹੜੇ ਆਪਾਂ ਗੱਲ ਕਰੀਏ ਲੋਕਾਂ ਨੂੰ ਗਰਮੀ ਤੋਂ ਰਾਹਤ ਕਦੋਂ ਮਿਲੇਗੀ ਤੇ ਅੱਜ ਪੰਜਾਬ ਦੇ ਕਿਹੜੇ ਕਿਹੜੇ ਇਲਾਕੇ ਵਿੱਚ ਸੰਭਾਵਨਾ ਬਣ ਸਕਦੀ, ਗਰਜ ਚਮਕ ਦੇ ਨਾਲ ਕਿਤੇ ਕਿਤੇ ਮੀਂਹ ਦਰਜ ਕੀਤਾ ਜਾ ਸਕਦਾ। ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ, ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ ਪੂਰੇ ਪੰਜਾਬ ਵਿੱਚ ਜਿਹੜੀ ਗੱਲ ਕਰੀਏ ਤਾਂ ਮੌਸਮ ਸਾਫ਼ ਤੇ ਖੁਸ਼ਕ ਬਣਿਆ ਹੋਇਆ ਹੈ। ਤੇ ਅੱਜ ਜਿਹੜੀ ਪੂਰੇ ਦੀ ਜਿਹੜੀ ਸਪੋਰਟ ਮਿਲੇਗੀ, ਯਾਨੀ ਕੱਲ੍ਹ ਵੀ ਪੂਰਾ ਚੱਲਦਾ ਰਿਹਾ, ਅੱਜ ਵੀ ਪੂਰਾ ਚੱਲੇਗਾ ਖੁੱਲ੍ਹ ਕੇ। ਤੇ ਕੁਝ ਇਲਾਕਿਆਂ ਵਿੱਚ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਜਿਹੜੀ ਹਵਾਵਾਂ ਵੀ ਤੇਜ਼ ਚੱਲਣ ਦੀ ਸੰਭਾਵਨਾ, ਖਾਸ ਕਰ ਜਿਹੜੇ ਪੂਰਬੀ ਇਲਾਕੇ ਹੋ ਗਏ, ਪਟਿਆਲਾ ਦੇ ਹੋ ਗਏ, ਉਸ ਸੰਗਰੂਰ, ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਹੋ ਗਏ, ਰੂਪਨਗਰ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਉਸ ਤੋਂ ਬਾਅਦ ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ ਜਾਂ ਮਾਨਸਾ ਦੇ ਕੁਝ ਖੇਤਰ ਹੋ ਗਏ, ਤਾਂ ਮੋਗਾ ਹੋ ਗਿਆ, ਇਹਨਾਂ ਵਿੱਚ ਕੁਝ ਕੁ ਇਲਾਕੇ ਵਿੱਚ ਤੇਜ਼ ਜਿਹੜੀਆਂ ਹਵਾਵਾਂ ਵੀ ਵੇਖਣ ਨੂੰ ਮਿਲ ਸਕਦੀਆਂ ਨੇ ਅੱਜ ਦੁਪਹਿਰ ਤੋਂ ਬਾਅਦ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ। ਤੇ ਇੱਕ ਜਿਹੜਾ WD ਪਹੁੰਚਿਆ ਜੋ ਕਿ ਪਾਕਿਸਤਾਨ ਵਿੱਚ ਐਂਟਰ ਹੋ ਚੁੱਕਿਆ ਕੱਲ੍ਹ ਦਾ, ਇਸ ਦਾ ਜਿਹੜਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ ਪਾਕਿਸਤਾਨ ਦੇ ਕਾਫੀ ਇਲਾਕੇ ਵਿੱਚ ਜਿਹੜਾ ਗਰਜ ਚਮਕ ਵੇਖਣ ਨੂੰ ਮਿਲ ਰਹੀ, ਕੱਲ੍ਹ ਤੋਂ ਜਿਹੜਾ ਸ਼ੁਰੂ ਹੋ ਗਿਆ, ਐਕਟਿਵ ਹੋ ਗਿਆ ਜਿਹੜਾ WD। ਤੇ ਅੱਜ ਪੰਜਾਬ ਦੇ ਦੁਪਹਿਰ ਸ਼ਾਮ ਦੇ ਆਸ-ਪਾਸ ਕੁਝ ਕੁ ਇਲਾਕਿਆਂ ਵਿੱਚ ਜਿਹੜਾ ਇਸ ਸਿਸਟਮ ਦਾ ਅਸਰ ਵੇਖਣ ਨੂੰ ਮਿਲ ਸਕਦਾ, ਜਿਹੜਾ ਪਹਾੜਾਂ ਤੇ ਅੱਜ ਪਹੁੰਚੇਗਾ। WD ਪਹੁੰਚ ਗਿਆ, ਕੁਝ ਕੁ ਇਲਾਕਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ। ਤੇ ਅੱਜ ਪੰਜਾਬ ਦੇ ਜਿਹੜੇ ਕਿ ਮੈਦਾਨੀ ਇਲਾਕੇ, ਪੰਜਾਬ ਦੇ ਕੁਝ ਕੁ ਖੇਤਰਾਂ ਵਿੱਚ ਸੰਭਾਵਨਾ ਰਹਿ ਸਕਦੀ, ਟਾਂਵਟਲ ਇਲਾਕਿਆਂ ਵਿੱਚ, ਯਾਨੀ ਕਿ ਮਾਝਾ ਦੁਆਬਾ ਦੇ ਹੋ ਸਕਦਾ ਕੁਝ ਦੋ ਤਿੰਨ ਜ਼ਿਲ੍ਹਿਆਂ ਵਿੱਚ, ਉਸ ਵਾਰ ਪੱਛਮੀ ਮਾਲਵਾ ਦੇ ਕੁਝ ਦੋ ਤਿੰਨ ਜ਼ਿਲ੍ਹਿਆਂ ਵਿੱਚ ਸੰਭਾਵਨਾ ਬਣ ਸਕਦੀ। ਗਰਜ ਚਮਕ ਦੇ ਨਾਲ ਕਿਤੇ ਕਿਤੇ ਜਿਹੜਾ ਹਲਕੇ ਛਰਾਟੇ ਵੇਖਣ ਨੂੰ ਮਿਲ ਸਕਦੇ। ਜ਼ਿਆਦਾਤਰ ਇਲਾਕਾ ਮੌਸਮ ਜਿਹੜਾ ਅੱਜ ਠੀਕ ਠਾਕ ਰਹਿਣ ਦੇ ਅਸਾਰ ਨੇ। ਤਾਂ ਮੇਨ ਜਿਹੜਾ ਸਿਸਟਮ ਹੋਵੇਗਾ ਕੱਲ੍ਹ, ਯਾਨੀ ਕਿ 11 ਮਈ ਦੁਪਹਿਰ ਤੋਂ ਲੈ ਕੇ ਤੇ 12 ਮਈ ਰਾਤ ਦੇ ਪਹਿਲੇ ਘੰਟਿਆਂ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੇ, ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ 11 ਤੇ 12 ਮਈ, ਇਹਨਾਂ ਦਿਨਾਂ ਘੰਟਿਆਂ ਵਿੱਚ ਜਿਹੜੇ ਹਲਚਲਾਂ ਵੇਖਣ ਨੂੰ ਮਿਲਣਗੇ। ਕਈ ਇਲਾਕਿਆਂ ਵਿੱਚ ਹਲਕੇ ਤੇ ਕਈ ਇਲਾਕੇ ਦਰਮਿਆਨੇ ਤੇ ਕਈ ਇਲਾਕੇ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤਾਂ ਫਿਲਹਾਲ ਅੱਜ ਕੋਈ ਗਰਮੀ ਤੋਂ ਰਾਹਤ ਨਹੀਂ ਮਿਲਣ ਵਾਲੀ। ਅੱਜ ਵੀ ਜਿਹੜੇ ਟੈਂਪਰੇਚਰ ਹੋਣਗੇ ਕੁਝ ਇਲਾਕਿਆਂ ਵਿੱਚ 42, 43 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ। ਕੁਝ ਇਲਾਕਿਆਂ ਵਿੱਚ ਜਿਹੜੇ ਗਰਜ ਚਮਕ ਦੇ ਨਾਲ ਕਿਤੇ ਕਿਤੇ ਜਿਹੜੀ ਥੋੜ੍ਹੇ ਬਹੁਤ ਜਿਹੜੇ ਹਵਾ ਦੇ ਬੁੱਲੇ ਚੱਲ ਸਕਦੇ, ਯਾਨੀ ਕਿ ਠੰਡੇ ਠਾਰ ਹਵਾਵਾਂ ਜਿਹੜੀਆਂ ਵੇਖਣ ਨੂੰ ਮਿਲ ਸਕਦੀਆਂ। ਕੁਝ ਥੋੜ੍ਹੇ ਬਹੁਤ ਖੇਤਰਾਂ ਇੱਕ ਦੋ ਭਾਗਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਅੱਜ ਗਰਮੈਸ਼ ਵਾਲਾ ਰਹੇਗਾ। ਤੇ ਕੱਲ੍ਹ ਜਿਹੜੇ ਦੁਪਹਿਰ ਤੋਂ ਬਾਅਦ ਇਹੀ ਸੰਭਾਵਨਾ ਜਾਪ ਰਹੀ, ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੀ ਗਰਮੀ ਤੋਂ ਰਾਹਤ ਮਿਲੇਗੀ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜਾ ਸਿਸਟਮ ਐਕਟਿਵ ਹੋਵੇਗਾ, ਖਾਸ ਕਰ 11 ਮਈ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਉਸ ਤੋਂ ਬਾਅਦ 12 ਮਈ ਸ਼ਾਮ ਤੇ ਰਾਤ ਦੇ ਪਹਿਲੇ ਘੰਟਿਆਂ ਵਿੱਚ ਸਿਸਟਮ ਐਕਟਿਵ ਹੋਣ ਦੇ ਅਸਾਰ ਨੇ। ਕਈ ਇਲਾਕਿਆਂ ਵਿੱਚ ਹਲਕੇ ਦਰਮਿਆਨੇ ਛਰਾਟੇ ਵੇਖਣ ਨੂੰ ਮਿਲੇ, ਕਈ ਇਲਾਕਿਆਂ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ। ਗਰਜ ਲਿਸ਼ਕ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਹਨੇਰ ਝੱਖੜ ਵੀ ਕਾਫੀ ਜਿਹੜਾ ਤੇਜ਼ ਚੱਲਣ ਦੀ ਸੰਭਾਵਨਾ, 30 ਤੋਂ ਲੈ ਕੇ 40 ਤੇ ਕੁਝ ਇਲਾਕੇ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ। ਕੁਝ ਕੁ ਇਲਾਕੇ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਵੀ ਰਹੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਅੱਜ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਬਣ ਸਕਦੀ, ਇੱਕਾ ਦੁੱਕਾ ਭਾਗਾਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਇਲਾਕਾ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਗਰਮੈਸ਼ ਭਰਿਆ ਮੌਸਮ ਬਣਿਆ ਰਹੇਗਾ ਕਾਫੀ ਇਲਾਕਿਆਂ ਵਿੱਚ। ਤੇ ਬਾਕੀ ਜੋ ਵੀ ਨਵੀਂ ਅਪਡੇਟ ਆਵੇਗੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।